ਸਵੇਰ ਦਾ ਪੈਣਾ ਅੱਧਾ ਭਾਜੀ ਦੇ 25 ਮਿੰਟ ਹੋ ਗਏ ਬਾਹਰ ਦਾ 뷰 ਐਜਾ ਪਹਾੜਾਂ ਤੇ ਟੋਪੂ ਦੂਰ ਬੰਦੇ ਸਾਡੇ ਥੋੜੇ ਹੋਸ ਲੀਜੀਏ ਉੱਥੇ ਨਹੀਂ ਨੂੰ ਚਾਹੇ ਲੈਣਾ ਪਤਾ ਉਹਨਾਂ ਆਮੰਦੇ ਠੀਕ ਆ ਬਾਈ ਇਹ ਤੇ ਉੱਠਣ ਜੇ ਮਾਨੂੰ ਐਸਾ ਬਾਤ ਜਿਆਦਾ ਨਹੀਂ ਹਾਂ ਬਾਈ ਆਜ ਦਾ ਕੀ ਕਿਹੜਾ ਸੋਹਣਾ ਲੱਗਦਾ ਤੁਹਾਡੇ ਦੋਨਾਂ ਚੋਂ ਇਹਦੇ ਬਟਨ ਲੱਗਿਆ ਬਾਈ ਇਹਦੇ ਤਾਂ ਸਿੱਕੇ ਤੇ ਲੱਗੇ ਆ ਨੀ ਕਰ ਤੇ ਨੀ ਕਰ ਕੇ ਤੋ ਦੱਸ ਕੀ ਤੈਨੂੰ ਇਹਦੀ से निकलोगे ना आगे ये डल लेक के बगल में ये आगे निकलोगे ना तो यहाँ पे आगे एक किलोमीटर जाके राइट राइट लेना राइट लेना डल लेक से ही होते हुए जाना है यहाँ आपको बोटनिकल गार्डन आएगा बोटनिकल गार्डन बहुत बोट बड़ा गार्डन है ठीक है उसी रूट से आगे आएगा आपको चश्मा शाही ठीक है ना और उसके ऊपर बीच में आता वो वाटरफॉल गार्डन उसके बाद बॉटिकल बार्डन नीचे उसी है उसी रोड पे ऊपर सुषमा शाह है उसके ऊपर है परी महल ठीक परी महल ठीक है हो गए ना तीन एक ही जगह वहीं से रिटर्न आ जाना और आ, ये हाईवे पे आ जाओगे ना फिर राइट ले लेना राइट दो तीन दो किलोमीटर है गार्डन निशाद गार्डन ठीक है ये कौन सा रोड है

बोटिंग कराने के थीक इसका थीक काम है डल लेक में डल लेक से बाहर इसका काम नहीं है, नहीं है।, नहीं है।, नहीं है। ये आपको हाईवे पे सब जगह मिलेंगे शंकराचार्य टेम्पल वोटनिकल गा, वोटनिकल गार्डन चशमाशाही परी महल ठीक है वहाँ से रिटर्न आके हाईवे पे आ जाना हाईवे से आगे एक दो किलोमीटर है निषाद गार्डन उसके बाद अगर जाओगे शालीमार ठीक है शाली सब है, मेन रोड उससे आगे सब आगे? आगे? आगे जाओ उससे जाओगे तो लेफ्ट ले, ले लेना वहाँ पे किसी को बताना हमें दरगाह जाना है हजरत बाल उसे अभी और एक पॉइंट देखना है फिर होते हुए हो, होते हुए हो, आगे चले जाना हरी पर्वत किला है।, है ठीक है वो सबसे ऊंची जगह है वहाँ से आपको पूरा कश्मीर का व्यू मिले हरी पार्वत अच्छा जान बढ़िया समझाया ठीक है ये रूट है बस बात कर ये आपको वोटिंग के लिए ले रहा है डल्लेक में इसके बाद तो हमने खुद जाना पहले ये, कार्लो ने ये कर लो ना शाम को इधर बहुत रश होगी ये कर पाओगे ये कर लो वोटिंग वोटिंग करना है ये मेन रोड है ये मेन रोड है इसके ये क्या डल है करोगे सही समझाया हूं सही समझा है ये सही समझा है ਇਹ ਸਭ ਰੋਡ ਹੀ ਮੈਂ ਉਸ ਕਸਮ ਜ ਨਹੀਂ ਆਇਆ ਜੇ ਸਹੀ ਐ ਸਹੀ ਐ ਸਭ ਇਹ ਨਾ ਸਾਹਿਬ ਜੀ ਨਾਲ ਹੀ ਨਾਲ ਹੀ ਸਭ ਇਹ ਹੋਟਲ ਦੁਕਾਨਾ ਖਾਦਾ ਮਿਡ ਸਿਟੀ ਬ੍ਰੇਕਫਾਸਟ ਕੀਤਾਗਾ 900 ਰੁਪਿਆ ਬਣਿਆ ਨਾ 10 ਥਾਲੀਆਂ ਦਾ ਦੋ ਦਹੀਂ ਐਕਸਟਰਾ ਸੀ ਤੇ 6 ਕੱਪ ਚਾਹ ਸੀ ਕੋਈ ਬੜੇ ਤੇ ਰਾਤ ਵਾਲਾ ਮੈਨੂੰ ਲੱਗਦਾ ਜਿਹੜਾ ਡਿਨਰ ਸੀ ਉਹ ਬੜਾ ਮਹਿੰਗਾ ਪੈ ਗਿਆ ਉਹ ਨਹੀਂ ਸੋਦਾ ਉਹ ਆਪਾਂ ਨੂੰ ਰਗੜਾ ਲਾ ਗਿਆ ਉਹ ਕਮਿਸ਼ਨ ਕਰ ਗਿਆ ਵਿੱਚ ਹੋਟਲ ਵਾਲਾ ਨਾ ਚੱਲ ਕੋਈ ਨਾ ਉਹ ਹੋਟਲ ਵਾਲ ਨੇ ਆਪ ਲਿਆ ਕੇ ਦਿੱਤਾ ਇਹ ਸਮਾਨ ਤੇ ਉਹ ਜਦੋਂ ਅਸੀਂ ਇੱਥੇ ਲਿਸਟ ਚੈੱਕ ਕੀਤੀ ਇਹਨਾਂ ਕੋਲੇ ਤੇ ਇਹਨਾਂ ਕੋਲੇ ਤਾਂ ਅੱਧਾ ਹੈ ਰੇਟ ਇਹ ਸਮਾਨ ਦਾ ਜਦੋਂ ਚੱਲਦੇ ਆਂ ਜਾਣਾ ਤਾਂ ਬੱਸ ਇਹਦਾ ਸੋਨ ਮਾਰਗ ਪਰ ਸ਼ਰੀਨਗਰ ਲੋਕਲ ਕੋ ਮੰਗਾਜੇ ਸਵੇਰ ਨਿਕਲਣ ਦੇ ਸੋਣ ਮਾਰਗ ਨੂੰ ਅੱਜ ਥੋੜਾ ਸਵੇਰ ਲੇਟ ਹੋ ਗਿਆ। ਕੀ? ਸੈਟਰੀ ਹੋ ਗਿਆ। ਕੋਲੋ ਹੋ ਰਿਹਾ ਆਪੇ? ਨਹੀਂ ਅਭੀ ਨਹੀਂ। ਲੋਕਲ ਸਾਈਟ ਸੀ ਲੋਕਲ ਸਾਈਟ ਸੀ। ਲੋਕਲ ਸਾਈਟ ਸੀ ਕਰਾਂਗੇ ਅਭੀ। ਕਾਂ ਕਬ ਜਾਣਾ ਭਈਆ? ਅਭੀ ਉਹ ਤੋਂ ਪੁੱਛਦੇ ਆਂ ਸਾਥੀਆਂ ਸੇ। ਬਾਤਚੀਤ ਕਰਦੇ ਆਂ ਫਿਰ ਦੇਖਦੇ ਆਂ। ਆਪ ਤੋਂ ਆਟ ਕੇ ਚੱਲਦੇ ਆਂ। ਸ਼ਾਲੀਮਾਰ ਸ਼ਾਲੀਮਾਰ ਬਾਗ ਬੋਟੈਨੀਕਲ ਗਾਰਡਨ ਇਹ ਐਂਟਰੀ ਪੁਆਇੰਟ ਆ ਬੋਟੈਨੀਕਲ ਗਾਰਡਨ ਦਾ ਇਹ ਲੈਂਦੇ ਆ 30 ਰੁਪਏ ਅਡਲਟ ਦੇ ਤੇ 15 ਰੁਪਏ 12 ਸਾਲ ਤੋਂ ਘੱਟ ਉਮਰ ਦੇ ਬੱਚਿਆਂ ਦੇ 15 ਰੁਪਏ ਇਹ ਦਾਲ ਝੀਲ ਦੇ ਬਿਲਕੁਲ ਨੇੜੇ ਹੀ ਐ ਨੇੜੇ ਐ ਨਾ ਦਾਲ ਝੀਲ ਦੇ ਨੇੜੇ ਹੀ ਐ ਹੋਰ ਕਿਵੇਂ ਆ ਫਿਰ ਠੀਕ ਐ ਹਾਂ ਬਾਈ ਕੀ ਚਾਹੀਦਾ ਤੁਹਾਨੂੰ ਠੀਕ ਆ ਠੀਕ ਆ ਉਹ ਦੇਖ ਫਾਊਂਟੇਨ ਦੇਖ ਚੱਲਦੇ ਉਧਰ ਸ਼ਾਨਦਾਰ ਵੀ ਹੋਆ ਮੈਂ ਨਹੀਂ ਪੀਂਦਾ ਮੈਂ ਕਹਿੰਦਾ ਪੀ ਕੇ ਦੇਖਣਾ ਮਾਨਾ ਥੋੜਾ ਜਿਹਾ ਪੀ ਕੇ ਦੇਖ ਲਾ ਪੀ ਕੇ ਦੇਖਣਾ ਤੇਰੇ ਡੈਡੀ ਨੂੰ ਦੱਸੂਗਾ ਪੀ ਤੇ ਡੈਡੀ ਨੂੰ ਦੱਸੂਗਾ ਮੈਂ ਕਹਿੰਦਾ ਕੋਲਡ ਡਰਿੰਕ ਪੀਤਾ ਜੀ ਚੋਰੀ ਦੱਸੂਗਾ ਕਿਵੇਂ ਲੱਗਿਆ ਟੇਸਟੀ ਆ ਤੇਸਟੀ ਬਣਾਉਣਾ ਤੇਰਾ ਟੇਸਟੀ ਆਵੇ ਬਰਾਦੂ ਤੇ ਬਹਿ ਟੇਸਟੀ ਬਹੁਤ ਰੌਣਕ ਇੱਥੇ ਬੋਟੈਨੀਕਲ ਗਾਰਡਨ ਜੀ ਲੱਗਦਾ ਇੱਥੇ ਆ ਕੇ ਵੀ ਕਮਾਲ ਦੀ ਚੀਜ਼ ਆ ਯਾਰ ਦੇਖਣ ਵਾਲੀ ਚੀਜ਼ ਆ ਲੋਕ ਫੰਕਸ਼ਨ ਕਰ ਰਹੇ ਆ ਕੋਈ ਚਾਹ ਪੀ ਰਿਹਾ ਕੋਈ ਫੋਟੋਆਂ ਖਿੱਚ ਰਿਹਾ ਕੋਈ ਬੈਠਾ ਫੈਮਿਲੀ ਨਾਲ ਗੱਲਾਂ ਕਰੀ ਜਾਂਦਾ ਉਹ ਨਹੀਂ ਨਹੀਂ ਉਹ ਬੱਸ ਬੱਸ ਗੜ ਖਰਾਬ ਹੋਈ ਉਹ 10 ਦਾ ਤੇ ਡੇਢੀ ਵਿੱਚ ਖੜ ਜਾਮਾ ਗਿਆ ਕਿਹਦਾ ਕਿਹਦਾ ਲਗਾ ਉਹ ਕੌਫੀ ਲੇਗਾ ਕਿਹਦਾ ਬਣ ਗਿਆ ਤੇ ਮੇਰਾ ਕੌਫੀ ਕੌਫੀ ਪੀਗਾ ਹਾਂ ਬੈਣੀ ਕੌਫੀ ਲੈ ਕੇ ਆਉਂਦਾ ਭਾਈ ਇਹ ਕੋਲ ਡਰਿੰਕਾ ਹੂੰ ਕੋਲ ਡਰਿੰਕ ਹੈ ਤਾਂ ਹਾਂ ਕਾਰ ਡ੍ਰਿੰਕਾ ਕੌਫੀ ਕੌਫੀ ਤਾਂ ਕਾਰ ਡਿੰਗ ਜਨਾ ਬਹੁਤ ਸ਼ਾਦ ਹੁੰਦੀ ਆ ਲੈ ਲੈਣਾ ਓਏ ਹੋਲੇ 70 ਰੁਪਏ ਦਾ ਇੱਕ ਬਸ ਕਰ ਆਉਂ ਰਹੀ ਫਰਕੀ ਦੀ ਕੌਫੀ ਵਾਏ ਬੱਚਾ ਟੇਬਲ ਨਾ ਹਿਲਾਉਂ ਤੋ ਸਾਰੇ ਜਾਣੇ ਕਿ ਕਦੀ ਦੋਨੋਂ ਪਰ ਪਰ ਪੀਤੀ ਦਤੀਆਂ ਹਚਾਵਾ ਪਈਏ ਨੇ ਅੱਛੇ ਤੇ ਇਹ ਚਾਹ ਮੇਰੀ ਪਲੇਟ ਆਪ ਕੋ ਕਿਹੜੀ ਤੇਰੀ ਪਲੇਟ ਐ ਇਹ ਨਹੀਂ ਤੇ ਹੈ ਪਲੇਟ ਚ ਕੀ ਪਾਏਗਾ ਕਾਫੀ ਨਹੀਂ ਤਾਂ ਹੈ ਨਹੀਂ ਮੈਂ ਫੋਟੋ ਕਰਾਂਗਾ ਪਾਲਾ ਕਾਫੀ ਚਮਚਾ ਚਮਚੇ ਨਾਲ ਕੀ ਕਾਫੀ ਪੀਏਗਾ ਹਾਂ ਬਈ ਚਾਚੇ ਲੰਦੀ ਵੀ ਪੀ ਗਏ ਚੋਰੀ ਚੋਰੀ ਦੱਸ ਦੇਗਾ ਓਏ ਨਾ ਨਹੀਂ ਲੈਣਾ ਆ ਬੈਠਾ ਦੋ ਇੱਧਰ ਇਹਨਾਂ ਨੂੰ ਸੁਣ ਗਿਆ ਨਾ ਨਾ ਮੁੰਡਿਓ ਚੱਪਟ ਬੈਠੇ ਨੇ ਛੱਡੋ ਲੈ ਜੋ ਅਵੀ ਕੋਲ ਹੈਗਾ ਹੈ ਜੇ ਕੱਪੜਾ ਟਰੈਫਿਕ ਵਾਲਾ ਜਾਮ ਹੁੰਦਾ ਮਸਾ ਪਹੁੰਚਿਆ ਇੱਥੇ ਅੱਧਾ ਘੰਟਾ ਲੱਗ ਗਿਆ ਸ਼ਾਲੀਮਾਰ ਬਾਗ ਪਹੁੰਚਣ ਤੇ ਤੇ ਸੀਗਾ ਸਰ ਪਛੇ ਕਿਲੋਮੀਟਰ ਤੇ ਆ ਚੈੜ ਬਾੜਾ ਰੌਣਕ ਮੇਲਾ ਆਪਾਰਕਿੰਗ ਨਾਲੀ ਮਾਰਦੀ ਐ ਐਂਟਰੀ ਇਹਦੀ ਹੋਊਗੀ ਮੇਰੇ ਹਿਸਾਬ ਨਾਲ ਉਹ ਇਥੋਂ ਦੀ ਐਂਟਰੀ ਇਹਦੀ ਅੱਜ ਇੱਥੇ ਬਲੂ ਜੇ ਬੋਰਡ ਲੱਗਿਆ ਉੱਥੋਂ ਦੀ ਐਂਟਰੀ ਹੋਊਗੀ ਨੂੰ ਜੂਸ ਨਹੀਂ ਦਿੱਤਾ ਸੀਗਾ ਤੇ ਮੈਂ ਆਹ ਨਹੀਂ ਦਿੰਦਾ ਤੈਨੂੰ ਮਾਂ ਮੇਰਾ ਜੂਸ ਆ ਬਸ ਮੈਂ ਦਿੰਦਾ ਨਹੀਂ ਤੈਨੂੰ ਇਹ ਤੂੰ ਵੀ ਕੇ ਦੇਖਰਾਹੂ ਤੂੰ ਵੀ ਕੇ ਦੇਖ ਨਾਏ ਕੱਲ ਵੀ ਕਿਉਂ ਤੂੰ ਮੈਨੂੰ ਜੂਸ ਦਿੱਤਾ ਨਹੀਂ ਸੀ ਨਾ ਉਦੋਂ ਤੂੰ ਕਹਿੰਦਾ ਮੈਂ ਨਹੀਂ ਦਿੰਦਾ ਪੱਕਾ ਨਾਲ ਦੂਰ ਦੋ ਦੂਸ ਚੌੜਾ ਕੱਲ ਨੂੰ ਦੋ ਜੂਸ ਪੀ ਹੈਗਾ ਇੱਕ ਮੈਨੂੰ ਦੇ ਦੇ ਨਹੀਂ ਇੱਕ ਤੇਰਾ ਇੱਕ ਅਭੀ ਦਾ ਰਹਿ ਜਾਂ ਹਾਂ ਅੱਗਾ ਹੱਬੀ ਨੂੰ ਤਾਂ ਫੇਰ ਮੈਨ ਜਊੜਾ ਅਭੀ ਬਤਾ ਦੇ ਦੋ ਰੁਪਏ ਲੱਗੇ ਅਰੇ ਦੋ ਰੁਪਏ ਬੱਚਿਆਂ ਦਾ ਅਡਲਟ 24 ਰੁਪਏ ਟਿਕਟ ਹੈ ਬੱਚਿਆਂ ਦੀ 12 ਰੁਪਏ ਚਲੋ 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 ਐਂਟਰੀ 40 ਰੁਪਏ ਐਂਟਰੀ ਵਾਹ ਸ਼ਾਲੀਮਾਰ ਬਾਗ ਸ਼ਾਨਦਾਰ ਨਜ਼ਾਰਾ ਹੈ ਇੱਧਰ ਦੇਖੋ ਕੀ ਕਹਿੰਦਾ ਤੂੰ ਉੱਧਰ ਦੇਖੋ ਵਿਊ ਬਾਲਾ ਸੋਹਣਾ ਦਾ ਵਿਊ ਬਹੁਤ ਵਧੀਆ ਅੰਡਰ ਕੰਸਟ੍ਰਕਸ਼ਨ ਹੈ ਅੰਡਰ ਕੰਸਟ੍ਰਕਸ਼ਨ ਕੰਮ ਚੱਲ ਰਿਹਾ ਹੈ ਸ਼ਾਲੀਮਾਰ ਬਾਗ ਦਾ ਹਾਂ ਬਰਫ ਦਾ ਪਹਾੜ ਬਾਈ ਮਮਾ ਕੀਪ ਯਰ ਗਾਰਡਨ ਕਲੀਨ ਕੀ ਮਤਲਬ ਹੈ ਇਹਦਾ ਡੂ ਨਾਟ ਅਭੀ ਮਤਲਬ ਕੀ ਹੈ ਇਹਦਾ ਵੀ ਗਾਰਡਨ ਨੂੰ ਕਲੀਨ ਰੱਖੋ ਵਾਹ ਵੈਰੀ ਗੁੱਡ ਠੀਕ ਹੈ ਡੂ ਨਾਟ ਇਹ ਕਾ ਆ ਗਿਆ ਇਹ ਬੰਦੇ ਨੇ ਆਪਣੀ ਲਿਆਇ ਨਹੀਂ ਕੋਈ ਇਹ ਚੀਜ਼ੀਂ ਨੰਦਾ ਕਿਸ ਨੂੰ ਖਾਣ ਕਾ ਕੀ ਲਿਆ ਓਏ ਖੇਡਦਾ ਪਲਕ ਨੂੰ ਫਾਉਲ ਇਟ ਇਜ਼ ਸਟ੍ਰਿਕਲੀ ਪ੍ਰੋਹਿਬਿਟਿਡ ਮਾਰ ਨਾ ਨਹੀਂ ਮੁੱਕ ਫਿਰ ਮਾਰ ਪੌਲ ਨਹੀਂ ਤੋੜਨੇ ਭੱਜ ਕੇ ਖੇਡਦੇ ਨਾ ਮਾਰਨਗੇ ਐਗਜ਼ਿਟ ਪੁਆਇੰਟ ਇਧਰ ਦੀ ਅੱਛਾ ਇੱਥੋਂ ਦੀ ਆ ਕੇ ਉਹ ਸਾਹਮਣੇ ਐਗਜ਼ਿਟ ਪੁਆਇੰਟ ਬਹੁਤ ਪ੍ਰਾਚੀਨ ਆਇਆ ਨਾ ਪ੍ਰਾਣੀਆਂ ਆਇਟਾਂ ਲੱਗੀਆਂ ਹੋਈਆਂ ਹਨ ਹਣਾ ਬਾਈ ਬਹੁਤ ਪ੍ਰਾਣਾ 1600 ਇੱਥੇ ਲਿਖਿਆ ਹੋਊ ਇਹਦੀ ਹਿਸਟਰੀ ਕੰਮ ਚੱਲਦੇ ਕਿੱਥੇ ਉੱਤੇ ਕੁਝ ਲਿਖਿਆ ਹੋਇਆਗਾ ਉਹ ਤਾਂ ਨੇੜੇ ਜਾ ਕੇ ਪਤਾ ਲੱਗੂ ਕੀ ਲਿਖਿਆ ਹੋਇਆ ਉਹਦੇ ਉੱਪਰ ਇਧਰ ਦੀ ਚੱਲੀਏ ਪਹਿਲਾਂ ਕਿਉਂ ਨਾ ਦੋਈਆ ਨਾ ਕਹੇ ਆਪਣੀ ਮਨਪਸੰਦ ਪ੍ਰਮੋਡ ਦਾ ਜੂਸ ਪੀ ਕੇ ਆਇਆ ਜੂਸ ਤੇਰੀ ਪੀ ਕੇ ਆਇਆ ਆਈਸਕ੍ਰੀਮ ਖਾ ਕੇ ਆਇਆ ਕੋਈ ਆਈ ਡਾਈ ਖਾ ਕੇ ਆਇਆ ਤੇਰੀ ਮੈਡਮ ਨੂੰ ਦੱਸੂ ਸੂਚ ਬੰਦੀ ਆ ਲੈ ਘਾਡੋ ਇਹਨੜ ਕੋ ਗੋਪੀ ਇੱਥੇ ਪੱਜਾ ਫਿਰਵਾਇ ਤੇ ਇੱਥੇ ਖੇਡ ਨਾਲ ਕਿੰਨੀ ਚੁਣੀ ਦਾ ਅਧਿਕਾਰੀ ਜੀ ਆਪੜਾ ਬਹੁਤ ਹੀ ਸ਼ਾਨਦਾਰ ਬਹੁਤ ਸ਼ਾਨਦਾਰ ਬਹੁਤ ਸੋਹਣਾ ਸ਼ਾਲੀਮਾਰ ਗਾਰਡਨ ਜਾਂ ਸ਼ਾਲੀਮਾਰ ਬਾਗ ਇਹ ਇਹਦੇ ਦੋ ਨਾਮ ਹੈਗੇ ਹੋਰ ਵੀ ਇੱਕ ਦੋ ਨਾਮ ਹੈਗੇ ਇਹਦੇ ਇਹ ਬਾਗ 1619 ਈਸਵੀ ਦੇ ਵਿੱਚ ਓਪਨ ਕੀਤਾ ਗਿਆ ਸੀ ਤੇ ਮੁਗਲ ਬਾਦਸ਼ਾਹ ਜਹਾਂਗੀਰ ਨੇ ਆਪਣੀ ਪਤਨੀ ਨੂਰਜਹਾਂ ਲਈ ਵਿਸ਼ੇਸ਼ ਤੌਰ ਤੇ ਬਣਵਾਇਆ ਸੀ ਇਹ ਬਾਗ ਸਪੈਸ਼ਲ ਉਹਦੇ ਲਈ ਬਣਾਇਆ ਸੀ ਤੇ ਬਹੁਤ ਖੂਬਸੂਰਤ ਹੈ ਤੇ ਦੇਖਣਯੋਗ ਚੀਜ਼ ਹੈ ਅਗਜ਼ਿਤ ਪੁਆਇੰਟ ਕੀ ਟਾਈਮ ਹੋਗਾ 5:00 ਵਜੇ ਦਿੱਮਾ ਟੋਲ ਦਲ ਲੇਕ ਦਾ ਟਾਈਮ ਹੋਗਾ ਹਾਂ 15-20 ਮਿੰਟ ਤਾਂ ਲੱਗ ਜਾਣਗੇ ਜਾਣ ਤੇ ਬਹੁਤ ਲੇਟੀ ਹੋ ਜਾਣਗੇ 2 ਘੰਟੇ ਲੱਗ ਜਾਂਦੇ ਦਲ ਲੇਕ ਤੇ ਸਾਲੀਮਾਰ ਸਾਲੀਮਾਰ ਗਾਰਡਨ ਤੋਂ ਬਾਹਰ ਨਿਕਲ ਕੇ ਬਸ ਜਿੱਥੇ ਬਾਹਰ ਨਿਕਲਦੇ ਆ ਉਹਦੇ ਸਾਹਮਣੇ ਹੀ ਬਸ ਰਾਹ ਜਾਂਦਾਗਾ ਗੱਡੀਆਂ ਉੱਥੋਂ ਆਪਦੀਆਂ ਉਧਰ ਨੂੰ ਆ ਕੇ ਤੇ ਸਾਹਮਣੇ ਡਾਲ ਲੇਕ ਤੇ ਨਿਕਲ ਜਾਂਦਾ ਤੇ ਉੱਥੋਂ ਖੱਬੇ ਮੁੜ ਕੇ ਸਾਹਮਣੇ ਰੋਡ ਆ ਜੂਗਾ ਡਾਲ ਲੇਕ ਦੇ ਨਾਲ ਮੈਂ ਉੱਥੋਂ ਖੱਬੇ ਮੁੜ ਕੇ ਅੱਗੇ ਜਾ ਕੇ ਪੇੜ ਪਾਰਕਿੰਗ ਆ ਜਾਂਦੀ ਹੈ 2 ਕਿਲੋਮੀਟਰ ਅੱਗੇ ਜਾ ਕੇ ਖੱਬੇ ਹੱਥ ਇਹ ਵੀ ਉਹ ਬੜੀਆ ਇੱਕਦਮ ਤੇ ਇਹ ਇੱਥੇ ਹੈਗਾ ਰੋਡ ਡਾਲ ਲੇਕ ਦੇ ਨਾਲ-ਨਾਲ ਜੋ ਸਾਹਮਣੇ ਡਾਲ ਲੇਕ ਤੇ ਇੱਥੋਂ ਦੇਖਦੇ ਆਂ ਸ਼ਿਕਾਰਾ ਰਾਈਡ ਲੈ ਕੇ ਤੇ ਸ਼ਾਮ ਦਾ ਟਾਈਮ ਹੋ ਗਿਆ 5:44 ਪੌਣੇ 6 ਹੋ ਗਏ ਜੀ ਐਨਾ ਹੀ ਹੁੰਦਾ ਜਿਵੇਂ ਲੱਗਿਆ ਪਰ ਉਹ ਤੀ ਸੀਗਾ ਸ਼ਾਲੀਮਾਰ ਗਾਰਡਨ ਵਧੀਆ ਲੱਗਿਆ ਕੀ ਵਧੀਆ ਲੱਗਿਆ ਵਧੀਆ ਸੀ ਉੱਥੇ ਸਾਰਿਆਂ ਨਾਲੋਂ ਵਧੀਆ ਕੀ ਲੱਗਿਆ ਸਾਰਿਆਂ ਨਾਲੋਂ ਨਹੀਂ ਆਉਂਦਾ ਉਹ ਦਰਖਤ ਸੀਗਾ ਅਸਲ ਉਹ ਤਾਂ ਆਪਣੇ ਵੀ ਹੈਗੇ ਦਰਖਤ ਤੇ ਘਾਹ ਤਾਂ ਉਹ ਨਹੀਂ ਐ ਫਿਰ ਵੱਧ ਸੀ ਹਾਂਜੀ ਹੋਰ ਹੈ ਇੱਧਰ ਗੱਡੀ ਪਾਰਕਿੰਗ ਕਰੀ ਸੀ ਆਪਾਂ ਇਹ ਸਾਈਡ ਤੇ ਇਹ ਡਾਲ ਲੇਕ ਦਾ 뷰 ਆ ਬਹੁਤ ਹੀ ਸ਼ਾਨਦਾਰ ਹੈ ਵੱਡੀ ਵੀ ਹੈ ਕਾਫੀ ਵੱਡੀ ਹੈ ਆ ਦੇ ਇੱਥੋਂ ਸ਼ਿਕਾਰਾ ਮਿਲਦੀ ਹੈ ਇੱਥੋਂ ਸ਼ਿਕਾਰਾ ਰਾਈਡ ਲੈਣੇ ਹੈ ਠੀਕ ਹੈ ਬਹੁਤਾਂ ਚੀਜ਼ ਬਣਾਈ ਹੈ ਹਨਾ ਯਾਰ ਬਹੁਤ ਸਫਾਈ ਹੈ ਆ ਸਾਈਕਲਾਂ ਲਈ ਬਣਿਆ ਹੋਇਆ ਟਰੈਕ ਸਾਈਕਲਿੰਗ ਲਈ ਸਾਈਕਲਿੰਗ ਕੋ ਵਾਸਤੇ ਸ਼ਾਨਦਾਰ 2 ਘੰਟੇ ਲੱਗ ਜਾਣੇ ਆਪਾਂ ਨੂੰ ਇੱਥੇ। 2 ਘੰਟੇ ਇਹਦੇ ਵਿੱਚ ਵਿੱਚ ਹਾਂ। ਤੇ ਉਹ ਸਾਹਮਣੇ ਉਹਦੇ ਉੱਪਰ ਬਣਿਆ ਹੋਇਆ ਇੱਕ ਫੋਟ। ਉੱਥੇ ਸ਼ਾਇਦ ਅੱਜ ਨਾ ਜਾਇਆ ਜਾਵੇ ਕੱਲ ਨੂੰ ਦੇਖਾਂ। ਜੇ ਇਧਰੋਂ ਟਾਈਮ ਨਾ ਨਿਕਲਿਆ ਗਿਆ ਫਿਰ ਤਾਂ ਜਾ ਸਕਦੇ ਹਾਂ। ਟਾਈਮ ਲੱਗਦੀ ਮੇਰੇ ਸਾਹਮਣੇ। ਨਾਮ ਹੈ ਬਈ ਆਫੀਦ ਆਬੀਦ ਆਬੀਦ ਹਾਂ ਬਹੁਤ ਅੱਛਾ ਲਗਾ ਤੁਸੀਂ ওকে ਅਗ੍ਹੀ ਜਾਣਗੇ ਇਸਕੋ ਬਲੌਗ ਮੈਂ ਕਰੀ ਕਿਉਂਕਿ ਹੁਣ ਪਹੁੰਚੇ ਆਂ 8:00 ਵਜੇ 10 ਮਿੰਟ ਹੋ ਗਏ 1 ਮਿੰਟ 8:00 ਵਜੇ 10 ਮਿੰਟ ਹੋ ਗਏ ਤੇ ਇਹ ਵਿਊ ਆ ਹੁਣ ਨਾਈਟ ਦਾ ਨਾਈਟ ਦਾ ਵਿਊ ਆ ਇਹ ਦਲ ਝੀਲ ਦਾ ਬਹੁਤ ਸ਼ਾਨਦਾਰ ਹੈ ਲੇਟ ਤਾਂ ਹੋ ਗਏ ਪਰ ਗੱਡੀਆਂ ਉੱਥੇ ਲਾ ਕੇ ਆਏ ਆ ਹੋਟਲ ਦੇ ਵਿੱਚ ਕਿਉਂਕਿ ਟਰੈਕ ਬਹੁਤ ਜ਼ਿਆਦਾ ਹੁੰਦਾ ਹੈ ਸ੍ਰੀਨਗਰ ਵਿੱਚ ਆਟੋ ਕਰਾ ਕੇ ਆਏ ਆ ਤੇ ਆਟੋ ਵਾਲੇ ਬਾਈ ਨਾਲ ਜਿਹੜੀਆਂ ਗੱਲਾਂ ਬਾਤਾਂ ਕੀਤੀਆਂ ਉਹ ਆਪਾਂ ਕਰਾਂਗੇ ਅੱਗੇ ਕਿਉਂਕਿ ਇਸ ਟਾਈਮ ਹੁਣ ਥੋੜਾ ਜਿਹਾ ਸ਼ਿਕਾਰਾ ਰਾਈਡ ਦੀ ਖੇਚੀ ਹੈ ਜਲਦੀ ਤੋਂ ਜਲਦੀ ਉਹ ਦੇਖिएगा ਕਿੱਥੋਂ ਮਿਲੂਗੀ ਟੋ ਆਟੋ ਵਾਲੇ ਬਾਈ ਨੇ ਬਹੁਤ-ਬਹੁਤ ਦੱਸਿਆ ਆਪਾਂ ਨੂੰ ਹੋਰ ਜਾਣਕਾਰੀ ਬਹੁਤ ਦਿੱਤੀ ਉਹਨੇ ਉਹਦੇ ਬਾਰੇ ਆਪਾਂ ਹੋਰ ਰੂਮ 'ਚ ਜਾ ਕੇ ਨਾ ਉਹਦੇ ਬਾਰੇ ਸਾਰੀ ਗੱਲਬਾਤ ਕਰਾਂਗੇ ਫਰੈਸ਼ ਹੋ ਕੇ ਕੋਸੇ ਦੇਦਰ ਇਹ ਬੋਟ ਹਾਊਸ ਆ ਇਸ ਤਰ੍ਹਾਂ ਦੇ ਬੋਟ ਹਾਊਸ ਬਣੇ ਹੋਏ ਆ ਆਵੇ ਮੂਰੇ ਸ਼ਿਕਾਰਾ ਰਾਈਡ ਲੈਂਦੇ ਫਿਰਦੇ ਲੋਕ ਕੀ ਟਾਈਮ ਹੋ ਗਿਆ 9 ਵਜੇ ਇਸ ਟਾਈਮ ਅਸੀਂ ਸ਼ਿਕਾਰਾ ਨਾਲ ਲਈ ਨਹੀਂ ਉਹ ਕਹਿੰਦੇ ਵੀ ਇੱਕ ਤਾਂ ਟਾਈਮ ਬੜਾ ਲੱਗ ਜਾਂਦਾ ਘੰਟਾ ਦਾ ਲਾ ਹੀ ਦਿੰਦੇ ਘੰਟਾ ਦਾ ਆਪਦੇ ਮੂੰਹੋਂ ਕਹਿੰਦੇ ਇਹ ਪਰ ਜਾਣ ਕੇ ਕਹਿੰਦੇ ਹੁੰਦੇ ਕਹਿੰਦੇ ਇੱਕ ਘੰਟੇ 4 ਪੁਆਇੰਟ ਦਿਖਾਵਾਂਗੇ ਸ਼ਿਕਾਰਾ ਦੇ ਪਰੇ ਕਹਿੰਦੇ ਜਾਣ ਕੀ ਹੁੰਦਿਆ ਸੀ ਦੇਖਾਂਗੇ ਸ਼ਿਕਾਰਾ 12 ਤਰੀਕ ਨੂੰ ਅ 12 ਤਰੀਕ ਨੂੰ ਆਪਾਂ ਜਾਣਾਗਾ ਗੋਲਮਾਰਗ ਗੋਲਮਾਰਗ ਤੋਂ ਪਾਪਸ ਆ ਕੇ ਇੱਥੇ ਬੋਟ ਹਾਊਸ ਤੋਂ ਬਾਹਲੇ ਮਹਿੰਗੇ ਆ 9-10000 ਰੁਪਏ ਰੇਟ ਹੈ ਨਾ ਆਪਾਂ ਜਾਂ ਫਿਰ ਕੱਲ ਨੂੰ ਦੇਖਾਂਗੇ ਸ਼ਿਕਾਰਾ ਜੇ ਸੋਨਮਾਰਗ ਦਾ ਕੈਂਸਲ ਕੀਤਾ ਤਾਂ ਸੋਨਮਾਰਗ ਦਾ ਤਕਰੀਬਨ ਕੈਂਸਲ ਹੀ ਆ ਕਿਉਂਕਿ ਇੱਕ ਦੋ ਜਗ੍ਹਾ ਸਾਨੂੰ ਹੋਰ ਇੱਥੇ ਮਿਲ ਗਈਆਂ ਇੱਕ ਤਾਂ ਹੋ ਗਿਆ ਨੈਸ਼ਨਲ ਪਾਰਕ ਤੇ ਉੱਥੇ ਜਾਵਾਂਗੇ ਤੇ ਦੋ ਤਿੰਨ ਲੋਕਲ ਜਗ੍ਹਾ ਹੋਰ ਦੇਖਾਂਗੇ ਤੇ ਇਹਦੇ ਸਾਹਮਣੇ ਨਾ ਬਿਲਕੁਲ ਡਾਲ ਲੇਕ ਦੇ ਇਧਰਲੀ ਸਾਈਡ ਕ੍ਰਿਸ਼ਨਾ ਵੈਸ਼ਨੂ ਟਾਬਾ ਇਹਨਾਂ ਕੋਲੋਂ ਖਾਣਿਆ ਹੁਣ ਪੰਜਾਬੀ ਰੋਟੀ ਤੇ ਪੰਜਾਬੀ ਰੋਟੀ ਖਾ ਕੇ ਫੇਰ ਚੱਲਾਂਗੇ ਰੂਮ 'ਚ ਹੋਟਲ ਦੇ ਬ੍ਰੇਕਫਾਸਟ ਲੰਚ ਡਿਨਰ ਹਾਂ ਭਾਈ ਕਿਵੇਂ ਆ ਕਿਵੇਂ ਲੱਗਿਆ ਠੰਡ ਲੱਗੀਆਂ ਦੀ ਕੋਟ ਪਾਈ ਬੈਠਾ ਰੋਟੀ ਖਾ ਲਈ ਕਾਦ ਨਾ ਖਾਏਗਾ ਆਲੂ ਬੜੇ ਨਾਲ ਆਲੂ ਪਕੌੜਾ ਨਾਲ ਅੱਛਾ ਚਲ ਦੇਖਦੇ ਕੋਈ ਤੂੰ ਵੀ ਖਾਏਗਾ ਰੋਟੀ ਮੰਨਤਾ ਹੈ ਖਾਏਗਾ ਨਾ ਰੋਟੀ ਫੇਰ ਹੀ ਖੇਡ ਮਿਲੂਗੀ ਜੇ ਰੋਟੀ ਖਾਏਗਾ ਤਾਂ ਖਾਏਗਾ ਚਲ ਮਟਰ ਪਨੀਰ ਨਾਲ ਚਲ ਕੋਈ ਨਾ ਆ ਜਾ ਕਰਤਾ ਆਰਡਰ ਹੈ ਕਰਤਾ ਉਹਨਾਂ ਨੇ ਕਰਿਆ ਨਹੀਂ ਕਰਤਾ ਇਹ ਢਾਲ ਸানা ਲਾਈਟ ਦੀ ਬਾਈਰੇ ਹੇਠ ਹੈ। ਢਿਰ ਗਿਆ ਗਿਆ। ਯਾਰ ਢਾਲ ਲੰਮੀ ਹੈ। ਨਹੀਂ ਇਹ ਢਾਲ ਲੰਮੀ ਹੈ ਛਾਈ ਦੇ। ਨਹੀਂ ਢਾਲ ਲੰਮੀ ਹੈ ਬੜੇ ਜਿਹੋ ਬੜੇ ਬੜੀ ਰੋਟੀ। ਇਹ ਹੈ। ਇਹ ਨਹੀਂ ਕੋਈ ਗੁਜਰੀ ਆਈ ਕਿਉਂ। ਆਪਾਂ ਘੇਰਾ ਪਿਆ ਰਹੇ। ਲੋ ਜੀ ਖਾਣਾ ਇਹਨਾਂ ਦਾ ਕੀ ਵਾਤਾਂ ਹੀ ਸੀਗੀਆਂ ਯਾਰ ਬਈ ਯਾਰ। ਤਵੇ ਦੀ ਰੋਟੀ ਤੇ ਲੜਾਈ ਪਨੀਰ ਦਾਲ ਮਖਣੀ ਦਹੀਂ ਮਤਲਬ ਨਿਆਰਾ ਹੀ ਆ ਗਿਆ ਫੋਲ ਯਾਰ ਤੇ 1455 ਰੁਪਏ ਬਿੱਲ ਬਣਿਆਗਾ ਸੱਤ ਮੈਂਬਰਾਂ ਸੀ ਤੇ ਤਿੰਨ ਬੱਚੇ ਆ ਟੋਟਲ 10 ਜਣੇ ਆ ਤੇ ਪੂਰਾ ਮਤਲਬ ਆ ਇਹ ਆ ਵੀ ਜਾਇਜ਼ ਆ ਕੰਮ ਲੋਟ ਆ ਵਧੀਆ ਫ੍ਰੀ ਆ ਇਹਨਾਂ ਨੇ ਪਾਸਵਰਡ ਦੇਤਾ ਜੀ ਮੈਨੂੰ ਪਰ ਮੈਂ ਅੱਧਾ ਘੰਟਾ ਬੈਠੋ ਪੌਣਾ ਘੰਟਾ ਬੈਠੋ ਜਿੰਨਾ ਟਾਈਮ ਛੋਡਾ ਮਤਲਬ ਖਾਣਾ ਪਾਣੀ ਨਹੀਂ ਹੁੰਦਾ ਫ੍ਰੀ ਵਾਈਫਾਈ ਆ ਕੀ ਟਾਈਮ ਹੋ ਗਿਆ 10:49 ਹੋ ਗਏ ਤੇ ਅੱਜ ਵੀ ਬਾਵਾ ਥੱਕ ਗਏ ਸੋਨਮਾਰਗ ਤੱਕ ਗਏ ਨਹੀਂ ਲੋਕਲ ਪਸ਼ਮੀਰੀ ਘੁੰਮਾਜ ਤਾਂ ਤੇ ਕੋਸਮੋਸੇਜ ਹੋ ਗਿਆ ਨਾ ਅੱਜ ਵੀ ਥੱਕ ਬਾਵਾ ਗਏ 8 ਵਜੇ ਵਾਲੇ ਨੇ ਇੱਕ ਚੀਜ਼ ਤਾਂ ਪਤਾ ਲੱਗ ਗਈ ਵੀ ਜੇ ਲੋਕਲ ਸ਼੍ਰੀਨਗਰ ਦੇ ਤੁਸੀਂ ਲੋਕਲ ਮਤਲਬ ਜਿਹੜੀਆਂ ਜਗ੍ਹਾਆਂ ਆ ਗਈਆਂ ਉਹ ਦੇਖਣੇ ਆ ਤਾਂ ਆਟੋ ਲਓ ਸਭ ਤੋਂ ਬੈਸਟ ਹੈ ਆਪ ਦੀ ਗੱਡੀ ਨੂੰ ਕਰੋ ਪਾਰਕ ਹੋਟਲ 'ਚ ਤੇ ਆਟੋ ਲਓ ਕੋਈ ਟੈਨਸ਼ਨ ਨਹੀਂ ਜਦੋਂ ਮਰਜ਼ੀ ਆਓ ਗੱਡੀ ਦਾ ਆਪਸੇ ਆਨੇ ਆੜਨੇ ਹਰ ਡਰਾਈਵਰ ਰੈਕ ਵਾਲਾ ਹੁੰਦਾ ਹਾਂ ਆਟੋ ਜਨੇ ਵਸਦੇ ਆਟੋ ਫਿਰ ਤਾਂ ਥੋੜੀ ਜਿਹੀ ਸਾਂ ਵਿੱਚ ਲੰਘੇ ਹੁੰਦਾ ਉਹ ਪਤਲੀ ਜਿਹੀ ਗਲੀ ਵਿੱਚ ਦੇ ਲੰਘੇ ਹੁੰਦਾ ਆਟੋ ਤਾਂ ਆਟੋ ਤੇ ਕੀ ਟਾਈਮ ਲੱਗਣਾਗਾ ਤੇ ਸੁਬਾ ਗਏ ਸੀਗੇ ਆਪਾਂ ਉਸ ਤੋਂ ਬਾਅਦ ਕਾਫੀ ਲੇਟ ਹੋ ਗਏ ਸੀਗੇ ਡਾਲ ਏਕ ਵਾਸਤੇ ਤੋ ਆਟੋ ਵਾਲਾ ਬਾਈ ਜਿਹੜਾ ਸਾਨੂੰ ਛੱਡ ਗਿਆ ਸੀ ਜਿਹੜਾ ਹੁਣ ਵੀਡੀਓ ਚ ਆਇਆ ਸੀ ਜਿਹੜਾ ਸਾਨੂੰ ਉੱਥੇ ਤਾਰ ਗਿਆ ਹੈ ਡਾਲੇ ਤੇ ਹੋਟਲ ਚੋਂ ਲੈ ਗਿਆ ਉਹਦਾ ਨਾਂ ਸੀ ਆਬਿਦ ਆਬਿਦੀ ਆਬਿਦੀ ਨਾ ਉਹਦਾ ਆਬਿਦ ਤੇ ਉਹ ਬੰਦੇ ਨੇ ਬਹੁਤ ਬਹੁਤ ਦੱਸਿਆ ਸਾਨੂੰ ਬਹੁਤ ਜਾਣਕਾਰੀ ਦਿੱਤੀ ਉਹ ਕਹਿੰਦਾ ਇਹ ਤਾਂ ਤੁਸੀਂ ਸ਼੍ਰੀਨਗਰ ਤੋਂ ਬਾਹਰ ਦੀਆਂ ਜਗ੍ਹਾ ਦੇਖਣੇ ਜਿਵੇਂ ਪੈੜਦਮ ਹੋ ਗਿਆ ਗੁਲਮਾਰਗ ਹੋ ਗਿਆ ਵੂਲਰ ਲੇਕ ਵਗੈਰਾ ਹੋ ਗਈ ਤੇ ਸੋਨਮਾਰਗ ਹੋ ਗਿਆ ਤਾਂ ਪ੍ਰਾਈਵੇਟ ਗੱਡੀ ਲੈ ਕੇ ਜਾਓ ਆਪਦੀ ਕਿਉਂਕਿ ਗੋਲ ਮਾਰਕਟ ਟੈਕਸੀ ਉੱਥੇ ਜਾ ਨਹੀਂ ਸਕਦੀ ਜਿੱਥੇ ਆਪਣੀ ਪ੍ਰਾਈਵੇਟ ਗੱਡੀ ਜਾਵੂਗੀ ਟੈਕਸੀਆਂ ਵਾਲੇ ਟੈਕਸੀ ਵਾਲਿਆਂ ਨੂੰ ਰੋਕਦੇ ਪ੍ਰਾਈਵੇਟ ਗੱਡੀ ਨੂੰ ਨਹੀਂ ਰੋਕਦੇ ਪਹਿਲਗਾਮ ਦਾ ਵੀ ਸੇਮ ਪ੍ਰੋਸੀਜਰ ਹੀ ਹੈ ਕੰਪਹਿਲਗਾਮ ਅਸੀਂ ਜਾ ਕੇ ਆਏ ਪ੍ਰਾਈਵੇਟ ਗੱਡੀ ਨੂੰ ਉਹ ਨਹੀਂ ਰੋਕਦੇ ਜੇ ਤੁਹਾਡੀ ਆਪਣੀ ਗੱਡੀ ਹੈ ਤਾਂ ਬਾਕੀ ਇੱਥੋਂ ਦੇ ਲੋਕ ਮਿਲਣਸਾਰ ਬਹੁਤ ਆ ਉੱਡ ਕੇ ਮਿਲਦੇ ਆ ਤੇ ਮਦਦ ਵੀ ਬਹੁਤ ਕਰਦੇ ਆ ਤੇ ਹਾਸ ਮੋਕਾ ਬਈ ਬੰਦੇ ਸੁਆਦ ਏ ਸਾਰੇ ਪਿਆਰ ਨਾਲ ਬੋਲਦੇ ਬੋਲਦੇ ਪਿਆਰ ਨਾਲ ਰਿਸਪੈਕਟ ਆ ਆਪਣੇ ਵਾਲੇ ਦਾ ਬੋਲਾ ਰੁੱਖਾ ਬੋਲਦੇ ਪੰਜਾਬੀ ਬੋਲੀ ਦਾ ਬਹੁਤ ਜਿਆਦਾ ਫਰਕ ਆ ਤੇ ਇਥੋਂ ਦੇ ਰੂਲ ਵੀ ਬਹੁਤ ਫਰਕ ਆ ਆਪਣੇ ਨਾਲ ਅਜੇ ਫੌਜੀ ਨਹੀਂ ਹੈ ਵੀ ਉਹ ਤਾਂ ਉਹ ਜੀ ਨੇ ਕਿਹੜੇ ਫੌਜੀ ਫੌਜੀ ਨਹੀਂ ਹੈਗੇ ਇਥੇ ਫੌਜੀ ਤਾਂ ਫਿਰ ਉਹ ਆਰਮੀ ਤਾਂ ਹੁੰਦੂਈ ਆ ਥੋੜਾ ਜਿਹਾ ਸੇਫਟੀ ਵਾਸਤੇ ਤੇ ਸੂਭਾ ਵੀ ਮਨ ਲਾਦਾ ਸਾਨੂੰ ਸੋਨ ਮਾਰਗ ਦਾ ਕੈਨਸਲ ਹੀ ਕਰਨਾ ਪਊਗਾ ਕਿਉਂਕਿ ਸੋਨ ਮਾਰਗ ਦਿਖਾਉਂਦਾ ਇੱਥੋਂ 2.5 ਘੰਟੇ ਦਾ ਰਸਤਾ Google Map ਤੇ ਰਸਤਾ ਉਹ ਬਾਈ ਨੂੰ ਪੁੱਛਿਆ ਸੀ ਮੈਂ ਕਹਿੰਦਾ ਰਸਤਾ ਤਾਂ ਠੀਕ ਆ ਵਿੱਚ ਦੀ ਉਚਾਈ ਆਉਂਦੀ ਐ ਇੱਕ ਦੋ ਪੈਂਡ ਆਉਂਦੇ ਆ ਛੋਟੇ ਮੋਟੇ ਉੱਥੇ ਕਹਿੰਦਾ ਰਸਤਾ ਖਰਾਬ ਹੋ ਸਕਦਾ ਤੇ 5 ਘੰਟੇ ਤਾਂ ਆਉਣ ਜਾਣ ਦੀ ਹੋਗੇ ਬਾਕੀ ਜੇ ਟ੍ਰੈਫਿਕ ਚ ਜਾਮ ਜੂਮ ਲੱਗ ਗਿਆ ਤਾਂ ਕੁਝ ਕਹਿ ਨਹੀਂ ਸਕਦੇ ਇਸ ਲਈ ਆਪਾਂ ਕੱਲ ਨੂੰ ਵੀ ਲੋਕਲ ਕਸ਼ਮੀਰ ਦੀਆਂ ਕੁਝ ਜਗ੍ਹਾ ਰਹਿ ਗਈਆਂ ਬਸੇ ਜਗਾ ਬਹੁਤ ਆ ਇਥੇ ਇਹ ਖੁੱਲੇ ਦਰ ਨਾਲ ਘੁੰਮਣਾ ਵੇ ਤਾਂ 10-15 ਦਿਨ ਤਾਂ ਚਾਹੀਦੇ ਆ ਸ੍ਰੀਨਗਰ ਦੇ ਵਿੱਚ ਘਟ ਤੋਂ ਘਟ ਜੋ ਸਾਰੀਆਂ ਜਗਾ ਕਵਰ ਕਰਨੀਆਂ ਹੋਣ ਤਾਂ ਇੱਕ ਕਿਲੇ ਚ ਜਾਣਾ ਸੀ ਅਕਬਰ ਦਾ ਕਿਲਾ ਉਹ ਦਿਖਾਵਾਂਗੇ ਕੱਲ ਨੂੰ ਇੱਕ ਤਾਂ ਇੱਕ ਦਿਖਾਂਗੇ ਆਪਾਂ ਪਰੀ ਮਹਿਲ ਤੇ ਗਾਰਡਨਸ ਦਾ ਇੱਕ ਬੋਟੈਨੀਕਲ ਗਾਰਡਨ ਆਪਾਂ ਦੇਖ ਲਿਆ ਸ਼ਾਲੀਮਾਰ ਬਾਗ ਵੀ ਦੇਖ ਲਿਆ ਇੱਕ ਰਹਿੰਦਾ ਸੀ ਉਹ ਤਾਂ ਹੋਆ ਚਸ਼ਮੇ ਸ਼ਹੀ ਉਦਰੀਆ ਪਰ ਈਮਲ ਉਹ ਕੱਲ ਨੂੰ ਦੇਖਾਂਗੇ ਆਪਾਂ ਤਾ ਪਰ ਸ਼ਾਮ ਨੂੰ 4 ਵਜੇ ਨੂੰ ਜੇ ਪਹੁੰਚੇ ਪਹੁੰਚਾਂਗੇ ਖਿੱਚ ਕੇ ਇਹ ਜਗ੍ਹਾ ਕਵਰ ਕਰਕੇ ਸਾਰੀਆਂ ਸ਼ਾਮ ਨੂੰ 4 ਵਜੇ ਨੂੰ ਪਹੁੰਚਾਂਗੇ ਡਲ ਏਕ ਤੇ ਕਿਉਂਕਿ ਫੇਰ ਹੀ ਸ਼ਿਕਾਰਾ ਰਾਈਡ ਹੋ ਗਿਆ ਅੱਜ ਤਾਂ ਸਿਰਫ ਕਿੜਾ ਜਾ ਕੱਢ ਕੇ ਆਏ ਆ ਉੱਥੇ ਹੁਣ ਕੋਈ ਫਾਇਦਾ ਨਹੀਂ ਐ ਇਸ ਵੇਲੇ ਹਾਂ ਤੇ ਇਸ ਵੇਲੇ ਉੱਥੇ ਕੋਹ ਦਿੰਦਾ ਵੀ ਨਹੀਂ ਚੱਜਣਾ ਤੇ ਕੱਲ ਨੂੰ ਸ਼ਿਕਾਰਾ ਰਾਈਡ ਵੀ ਕਰ ਲਾਂਗੇ ਸ਼ਾਮ ਨੂੰ ਸਾਰਾ ਕੁਝ ਕਵਰ ਹੋ ਜਾਊਗਾ ਤੇ ਪਰਸੋਂ ਫਿਰ ਆਪਾਂ ਟਾਉਰ ਨਾਲ ਨਿਕਲਾਂਗੇ ਗੋਲ ਮਾਰਗ ਨੂੰ ਤੇ ਉਹਨੇ ਹੋਰ ਕੀ ਦੱਸਿਆ ਸੀਗਾ ਬਾਈ ਨੇ ਆਪਣੇ ਆਪ ਇਹਨੇ ਉਹ ਕਹਿੰਦਾ ਸੀਗਾ ਕਹਿੰਦਾ ਇੱਥੇ ਚਾਰ ਪੰਜ ਲੈਂਗੁਏਜ ਬੋਲਦੇ ਸ੍ਰੀਨਗਰ ਵਿੱਚ ਇੱਕ ਤਾਂ ਬੋਲਦੇ ਇੱਥੇ ਕਸ਼ਮੀਰੀ ਇੱਕ ਉਰਦੂ ਇੱਕ ਹਿੰਦੀ ਹਿੰਦੀ ਕਹਿੰਦਾ ਵਾੜੀ ਮਿਕਸ ਜੀ ਹੋ ਜਾਂਦੇ ਕਹਿੰਦਾ ਲੋਕਾਂ ਨੂੰ ਆਇਆ ਹੁੰਦਾ ਹਿੰਦੀ ਬੋਲ ਰਹੇ ਆ ਪਰ ਬੋਲ ਰਹੇ ਆ ਉਰਦੂ ਕਿਉਂਕਿ ਉਹ ਵੀ ਹਿੰਦੀ ਵਾਂਗ ਹੁੰਦੀ ਆ ਪਰ ਉਹਨਾਂ ਨੂੰ ਹਿੰਦੀ ਪੜ੍ਹਨੀ ਨਹੀਂ ਆਉਂਦੀ ਬੋਲ ਸਕਦੇ ਆ ਉਹ ਕਹਿੰਦਾ ਸੀ ਆਰੋ ਵਾਲਾ ਕਹਿੰਦਾ ਤੇ ਇੱਕ ਇੱਥੇ ਚੱਲਦੀ ਆ ਪਰਸ਼ੀਅਨ ਲੈਂਗੁਏਜ ਜਿਹੜੀ ਪ੍ਰਾਚੀਨ ਵੇਲੇ ਚੱਲਦੀ ਹੁੰਦੀ ਸੀ ਪਰਸ਼ੀਅਨ ਲੈਂਗੁਏਜੇ ਹੁਣ ਵੀ ਮਿਕਸ ਕਰਕੇ ਬੋਲਦੇ ਆ ਵਿੱਚ ਵਿੱਚ ਕਿਉਂਕਿ ਉਹ ਕਹਿੰਦਾ ਸਾਡੇ ਦਾਦੇ ਪੁਰਦਾਦੇ ਮਤਲਬ ਜਿਹੜੇ ਡੈਡੀ ਵਰਗੇ ਸੀਗੇ ਉਹਨੇ ਆਟੋ ਵਾਲ ਨੂੰ ਦੱਸਿਆ ਉਹ ਕਹਿੰਦਾ ਬੋਲਦੇ ਸੀ ਪਰਸ਼ੀਅਨ ਹੁਣ ਸਾਡੇ ਚ ਹੌਲੀ ਹੌਲੀ ਪਰਸ਼ੀਅਨ ਮਤਲਬ ਉਸ ਹਾਵਣਾ ਖਾਦ ਮੋੜੀ ਹੈ ਜਿਹੇ ਜਿਹਾ ਮਾਹੌਲ ਬਣਦਾਗਾ ਪਰ ਉਰਦੂ ਹਿੰਦੀ ਤੇ ਕਸ਼ਮੀਰੀ ਉਹ ਇਹਨਾਂ ਚ ਆਵਾਂਗੀ ਆਰਬੀ ਵੀ ਬੋਲਦੇ ਆ ਵਿੱਚ ਵਿੱਚ ਕੁਝ ਆਰਬੀ ਵੀ ਹੈਗੀ ਹੈਗੇ ਵਿੱਚ ਲੈਂਗੁਏਜ ਇਹਨਾਂ ਨੂੰ ਸਾਰੀਆਂ ਉਹ ਕਹਿੰਦਾ ਉਸ ਹਾਵਣਾ ਸਾਨੂੰ ਫਿਰ ਕਿਉਂਕਿ ਹਿੰਦੀ ਲੋਗ ਆਉਂਦੇ ਆ ਹਿੰਦੀ ਬੋਲਣ ਵਾਲੇ ਪੰਜਾਬੀ ਵੀ ਆਉਂਦੇ ਕਹਿੰਦਾ ਪੰਜਾਬ ਤੋਂ ਬਹੁਤ ਆਉਣ ਲੱਗੇ ਹੋ ਕਹਿੰਦਾ ਹੁਣ ਕਿਉਂਕਿ ਪਹਿਲਾਂ ਆਪਣੇ ਲੋਗ ਉਧਰ ਹਿਮਾਚਲ ਵੱਲ ਜ਼ਿਆਦਾ ਖੱਚ ਕਰਦੇ ਸੀ ਹੁਣ ਪੰਜਾਬੀ ਆਉਣ ਲੱਗੇ ਪੰਜਾਬੀ ਵੀ ਕਹਿੰਦਾ ਸੀ ਬੋਲ ਲੈਣੇ ਆ ਉਸ ਤੋਂ ਹੁਣ ਵਧੀਆ ਬੋਲਦੇ ਆਪਾਂ ਕਹਿੰਨੇ ਆ ਆਪਾਂ ਕਹਿੰਨੇ ਆ ਹਾਂ ਪੰਜਾਬੀ ਚ ਇਹ ਕਹਿੰਦੇ ਪਰਸ਼ੀਨ ਦੇ ਵਿੱਚ ਆਇਆ ਆਇਆ ਐਂ ਜੀ ਕਹਿੰਦੇ ਹੁਣ ਦੱਸਿਆ ਇਹ ਮੈਨੂੰ ਹੁਣ ਵੀ ਲੈਂਗੁਏਜ ਚੱਲਦੀ ਆ ਪਰ ਥੋੜੀ ਐਨੀ ਨਹੀਂ ਹੈਗੀ ਤੇ ਬਾਕੀ ਇੱਕ ਚੀਜ਼ ਦਾ ਮਤਲਬ ਤੁਹਾਨੂੰ ਦੱਸ ਹੀ ਤੈਰ ਮੈਂ ਤਾਂ ਜੇ ਲੋਕਲ ਸ਼੍ਰੀਨਗਰ ਘੁੰਮਣਾ ਤਾਂ ਕੋ ਮੋ ਆਟੋ ਤੇ ਗੱਡੀ ਦਾ ਕੋਈ ਪੰਗਾ ਨਾ ਲਵੋ ਕਿਉਂਕਿ ਜੇ ਤੁਸੀਂ ਜਾਮ ਚ ਫਸ ਗਏ ਤਾਂ ਤਿੰਨ ਤਿੰਨ ਘੰਟੇ ਉਥੇ ਜਾਮ ਜੀ ਖੜੇ ਰਹੋਗੇ ਉਹ ਸ਼ਹਿਰ ਤੁਹਾਡਾ ਵਿੱਚ ਹੀ ਰਹੀ ਸਾਰਾ ਦੇਖਣਾ ਜਿਹੜਾ ਕੁਝ ਪਉਂਦੇ ਬੜੇ ਲੋਗ ਜਾਮ ਵੀ ਬੜਾ ਬਟਾਲਾ ਤੇ ਜਾਮ ਇਥੇ ਬਸ ਦਿਨ ਰਾਤ ਆ ਹੀ ਹਾਲ ਹੁੰਦਾ ਹੈ ਕਿਉਂਕਿ ਟੂਰਿਸਟ ਬਹੁਤ ਆਉਣ ਲੱਗੇ ਲੋਕਲ ਗੱਡੀਆਂ ਜੇ ਕੇ ਦੀਆਂ ਜਿਹੜੀਆਂ ਕਮਰਸ਼ੀਅਲ ਗੱਡੀਆਂ ਲੋਕ ਆਪਦੀਆਂ ਗੱਡੀਆਂ پارک ਕਰ ਦਿੰਦੇ ਤੇ ਕਮਰਸ਼ੀਅਲ ਗੱਡੀਆਂ ਚੱਲਦੀਆਂ ਇੱਥੇ। ਉਹਨਾਂ ਦਾ ਕਰਕੇ ਫਿਰ ਟ੍ਰੈਫਿਕ ਬਹੁਤ ਜਾਮ ਹੁੰਦਾ ਇੱਥੇ। ਬਾਕੀ ਲਦਾਖ ਦੇ ਲੋਕ ਵੀ ਇਧਰ ਨੂੰ ਥੋੜਾ ਜਿਹਾ ਖਿੱਚ ਕਰਦੇ ਆ ਸੀਜ਼ਨ ਵੇਲੇ। ਸੀਜ਼ਨ ਹੁੰਦਾ ਉਹ ਕਹਿੰਦੇ ਸੀਜ਼ਨ 'ਚ ਕਹਿੰਦੇ ਫਿਰ ਕਰਦੇ ਆ ਲੋਕ ਖਿੱਚ। ਬਾਕੀ ਇਹ ਤਾਂ ਪੀਕ ਸੀਜ਼ਨ ਆ ਇਸ ਮਾਂਸ ਦਾ। ਤੇ ਕੋਣੇ ਬਾਈ ਨੇ ਹੋਰ ਗੱਲ ਦੱਸੀ ਸੀ ਕਹਿੰਦਾ ਤੁਸੀਂ ਗੁਲਮਾਰਗ ਜਾਓਗੇ। ਕਹਿੰਦਾ 2-3 ਦਿਨ ਪਹਿਲਾਂ ਗੁਲਮਾਰਗ ਕਹਿੰਦਾ ਸਨੋ ਫਾਲ ਹੋ ਕੇ ਆ ਗਈ ਐ। ਤੇ ਪੂਰੀ ਤਰ੍ਹਾਂ ਦੇਖਣੀ ਆ ਜੇ ਉਦੋਂ ਨੂੰ ਹੋ ਜੇ ਤਾਂ ਪਰਸੋਂ ਤੱਕ ਬਾਕੀ ਪਤਾ ਲੱਗੂਆ ਗੰਡੋਲਾ ਦੀਆਂ ਟਿਕਟਾਂ ਆਪਣੇ ਕੋਲ ਹੈਗੀਆਂ ਨਹੀਂ ਆ ਤੇ ਜੇ نیچے 스노우 ਫਾਲ ਹੁੰਦੀ ਹੋਈ ਕੋਲ ਮਾਰਗ ਪਰ ਉੱਪਰ ਤਾਂ ਫੁੱਲ ਹੀ ਹੋਊਗੀ ਜੇ نیچے ਨਾ ਹੋਈ ਪਰ ਉੱਪਰ ਤਾਂ ਹੋਊਗੀ ਹੋਊਗੀ ਗੰਡੋਲਾ ਰਾਈਡ ਤੇ ਤੇ ਬਸ ਅੱਜ ਦਾ ਇੰਨਾ ਹੀ ਆ ਤੇ ਕੱਲ ਨੂੰ ਸ਼ੁਰੂ ਕਰਾਂਗੇ ਸਫ਼ਰ ਬਸ ਜਿਹੜੀਆਂ ਜਗ੍ਹਾ ਰਹਿ ਗਈਆਂ ਲੋਕਲ ਕਸ਼ਮੀਰ ਦੀਆਂ ਕੱਲ ਨੂੰ ਉਹ ਕਵਰ ਕਰਾਂਗੇ ਠੀਕ ਹੈ ਮਿਲਦੇ ਆਂ ਵੀਰੇ ਵੀਡੀਓ ਦੇ ਚੌਥੇ ਪਾਰਟ 'ਚ ਓਕੇ ਬਾਏ ਟਾਟਾ